ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੈਂ ਅੱਜ ਬਹੁਤ ਜ਼ਿਆਦਾ ਰੋਈ ਤੇ ਉਸ ਤੋਂ ਬਾਅਦ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ। ਮੈਂ ਰੋਈ ਕਿਉਂ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਪਰਮਾਤਮਾ ਨੇ ਉਹ ਅਰਦਾਸ ਇੰਨੀ ਛੇਤੀ ਪ੍ਰਵਾਨ ਕਰ ਲਈ ਕਿ ਗੁਰੂ ਸਾਹਿਬ ਜੀ ਨੇ ਬੁਲਾਵਾ ਭੇਜਿਆ ਤੇ ਕਿਹਦੇ ਥਰੂ ਭੇਜਿਆ, ਕਿਹਦੇ ਜਰੀਏ ਭੇਜਿਆ, ਮੈਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਕੀ ਬੁਲਾਵਾ ਭੇਜਿਆ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ, ਅਕਸਰ ਮੈਂ ਇੱਕ ਚੀਜ਼ ਤੁਹਾਡੇ ਨਾਲ ਹਮੇਸ਼ਾ ਸ਼ੇਅਰ ਕੀਤੀ ਆ ਵੀ ਜਦੋਂ ਆਪਾਂ gurbani ਜਪਦੇ ਆ ਨਾ, ਤਾਂ ਇਹ ਨਹੀਂ ਹੁੰਦਾ ਵੀ ਉਦੋਂ ਆਪਾਂ ਨੂੰ ਦੁੱਖ ਬਿਲਕੁਲ ਨਹੀਂ ਆਉਂਦੇ। ਦੁੱਖ ਸਾਡੀ ਜ਼ਿੰਦਗੀ 'ਚ ਫਿਰ ਵੀ ਆਉਂਦੇ ਨੇ, ਪਰ ਉਹਨਾਂ ਨੂੰ ਝੱਲਣ ਦੀ ਤਾਕਤ, ਉਹਨਾਂ ਨਾਲ ਲੜਨ ਦੀ ਹਿੰਮਤ ਤੇ ਉਹਨਾਂ ਚੋਂ ਨਿਕਲਣ ਦੀ ਜਿਹੜੀ ਤਾਕਤ ਆ ਉਹ ਗੁਰੂ ਸਾਹਿਬ ਬਖਸ਼ਦੇ ਨੇ। ਤੇ ਪਰਮਾਤਮਾ ਹਮੇਸ਼ਾ ਅੰਗ ਸੰਗ ਸਹਾਈ ਹੋ ਕੇ ਸਾਡੀ ਰੱਖਿਆ ਕਰਦੇ ਨੇ, ਸਾਨੂੰ ਹੋਰ ਮਜ਼ਬੂਤ ਬਣਾਉਂਦੇ ਨੇ। ਤੇ ਉਹ ਦੁੱਖ ਕਿੱਦਾਂ ਆਏ, ਕਿੱਦਾਂ ਨਿਕਲ ਗਏ, ਇਹ ਆਪਾਂ ਨੂੰ ਪਤਾ ਨਹੀਂ ਚੱਲਦਾ। ਇਹ gurbani ਦੀ ਤਾਕਤ ਹੈ ਜੀ। ਇਹ ਨਹੀਂ ਹੁੰਦਾ, ਕਈ ਲੋਕ ਇਹ ਸੋਚਦੇ ਨੇ ਵੀ ਜਿਹੜੇ ਪਾਠ ਕਰਦੇ ਨੇ ਪਤਾ ਨਹੀਂ ਉਹਨਾਂ ਦੀ ਜ਼ਿੰਦਗੀ 'ਚ ਬਿਲਕੁਲ ਦੁੱਖ ਨਹੀਂ ਆਉਂਦੇ। ਨਹੀਂ, ਗੁਰੂ ਸਾਹਿਬ ਮਹਾਰਾਜ ਜੀ ਦਾ ਫਰਮਾਨ ਹੈ ਵੀ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਨੇ, ਪਰ gurbani ਜਪਣ ਦੇ ਨਾਲ ਜਿਹੜਾ ਹੈਗਾ ਸਾਨੂੰ ਤਾਕਤ ਮਿਲਦੀ ਆ, ਹਿੰਮਤ ਮਿਲਦੀ ਆ ਤੇ ਅਸੀਂ ਜਿਹੜਾ ਹੈਗਾ ਇਹਨਾਂ ਚੀਜ਼ਾਂ ਚੋਂ ਨਿਕਲ ਸਕਦੇ ਆ। ਜਿੱਥੇ ਕੋਈ ਨਾਲ ਨਹੀਂ ਨਾ ਖੜਦਾ, ਫਿਰ ਉਦੋਂ gurbani ਸਾਡੇ ਨਾਲ ਖੜਦੀ ਹੈ। ਤੇ ਹੁਣ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ ਵੀ ਮੈਂ ਰੋਈ ਕਿਉਂ। ਮੈਂ ਡਿਟੇਲ ਦੇ ਵਿੱਚ ਤਾਂ ਨਹੀਂ ਹਲੇ ਤੁਹਾਨੂੰ ਜ਼ਿਆਦਾ ਦੱਸ ਸਕਦੀ ਕੋਈ ਗੱਲ, ਕਿਉਂਕਿ ਹਲੇ ਸਾਨੂੰ ਇਹ ਹੈ ਵੀ ਸਾਰਾ ਕੁਝ ਚੰਗੀ ਤਰ੍ਹਾਂ ਪ੍ਰੋਪਰ ਸਾਰਾ ਹੋ ਜੇ, ਫਿਰ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਕੁਝ ਪ੍ਰੋਬਲਮ ਜਿਹੜੀ ਹੈ ਪਰਿਵਾਰ ਤੇ ਸਮਝ ਲਓ ਆ ਰਹੀ ਹੈ, ਪਤਾ ਵੀ ਆਹ ਪ੍ਰੋਬਲਮ ਅੱਗੇ ਜਾ ਕੇ ਫੇਸ ਕਰਨੀ ਪੈ ਸਕਦੀ ਹੈ। ਤੇ ਉਹ ਪ੍ਰੋਬਲਮ ਦੇ ਕਰਕੇ ਨਾ ਇੱਕ ਤਾਂ ਵੈਸੇ ਹੀ ਥੋੜਾ ਜਿਹਾ ਦਿਮਾਗ ਦੇ ਵਿੱਚ ਸੋਚ ਸੀਗੀ ਵੀ ਕਿਉਂਕਿ ਆਪਾਂ ਇਨਸਾਨ ਆ, ਹਨਾ। ਮੈਂ ਅੱਗੇ ਵੀ ਕਾਫੀ ਵਾਰ ਤੁਹਾਡੇ ਨਾਲ ਸ਼ੇਅਰ ਕੀਤਾ ਵੀ ਕਈ ਵਾਰੀ ਹੌਸਲਾ ਡਿੱਗ ਵੀ ਜਾਂਦਾ, ਪਰ ਫਿਰ ਪਰਮਾਤਮਾ ਦੀ ਮਿਹਰ ਹੋ ਕੇ ਫਿਰ ਦੁੱਗਣੇ ਜੋਸ਼ ਨਾਲ ਉੱਠਦੇ ਆ ਤੇ ਦੁੱਗਣੇ ਜੋਸ਼ ਨਾਲ ਉਸ ਚੀਜ਼ ਦੇ ਖਿਲਾਫ ਖੜੇ ਹੁੰਨੇ ਆ ਜਾਂ ਉਸ ਚੀਜ਼ ਚੀਜ਼ ਦੇ ਪ੍ਰਤੀ ਜਿਹੜਾ ਹੈਗਾ ਆਪਦੀ ਜਦੋਜਹਿਦ ਅਸੀਂ ਕਰਦੇ ਆ, ਹਨਾ।
ਸੋ ਮਤਲਬ ਕਿ ਇਹ ਸਮਝ ਲਓ ਵੀ ਕੁਝ ਫੈਮਿਲੀ ਤੇ ਫਾਈਨੈਂਸ਼ੀਅਲੀ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਪ੍ਰੋਬਲਮ ਸਾਨੂੰ ਲੱਗ ਰਿਹਾ ਵੀ ਅੱਗੇ ਜਾ ਕੇ ਆ ਸਕਦੀ ਹੈ। ਤੇ ਉਹਦੇ ਕਰਕੇ ਨਾ ਵੀ ਦੇਖੋ, ਅਸੀਂ ਹਮੇਸ਼ਾ ਪ੍ਰੋਪਰ, ਮੈਂ ਤੁਹਾਨੂੰ ਵੀ ਹਮੇਸ਼ਾ ਹੀ ਗੱਲ ਕਹੀ ਹੈ ਵੀ gurbani ਤੇ ਪੂਰਨ ਤੌਰ ਤੇ ਅਮਲ ਕਰੋ, ਕੋਈ ਤੁਹਾਡਾ ਮਾੜਾ ਵੀ ਕਰਦਾ ਉਹਦਾ ਵੀ ਚੰਗਾ ਕਰੋ। ਤੇ ਅਸੀਂ ਉਹੀ ਕਰ ਕਰਿਆ ਵੀ ਆ, ਕੀਤਾ ਵੀ ਹੈ ਜਾਂ ਕਰ ਵੀ ਰਹੇ ਹਾਂ, ਠੀਕ ਹੈ। ਅਸੀਂ ਗੁਰੂ ਸਾਹਿਬ ਦੇ ਹਰ ਫਰਮਾਨ ਨੂੰ ਸਿਰ ਮੱਥੇ ਕਰਕੇ ਮੰਨ ਰਹੇ ਹਾਂ, ਕਿਉਂਕਿ ਮਹਾਰਾਜ ਜੀ ਦਾ ਵਚਨ ਹੈ ਵੀ ਤੂੰ ਕਿਸੇ ਦਾ ਮਾੜਾ ਨਾ ਕਰ, ਤੇਰਾ ਮਾੜਾ ਮੈਂ ਹੋਣ ਨਹੀਂ ਦਿੰਦਾ। ਪਰ ਆਪਾਂ ਇਨਸਾਨ ਆ, ਹਨਾ, ਜਦੋਂ ਕਈ ਵਾਰੀ ਇੱਦਾਂ ਪਤਾ ਚੱਲਦਾ ਵੀ ਅਸੀਂ ਜਿਸ ਬੰਦੇ ਦਾ ਚੰਗਾ ਕਰ ਰਹੇ ਹਾਂ ਜਾਂ ਜਿਸ ਬੰਦੇ ਦਾ ਚੰਗਾ ਸੋਚ ਰਹੇ ਹਾਂ, ਤੇ ਜਦੋਂ ਉਹਦੀਆਂ ਚਤੁਰ ਚਲਾਕੀਆਂ ਸਮਝ ਆਉਂਦੀਆਂ ਆਪਾਂ ਨੂੰ, ਹਨਾ, ਪਤਾ ਚੱਲ ਜਾਂਦਾ। ਦੇਖੋ, ਆਪਾਂ ਇਨਸਾਨ ਆ, ਆਪਾਂ ਵੀ ਜ਼ਿੰਦਗੀ ਦੇ ਐਕਸਪੀਰੀਅੰਸ ਦੇਖੇ ਹੋਏ ਆ, ਤਾਂ ਆਪਾਂ ਨੂੰ ਸਮਝ ਆ ਜਾਂਦੀ ਹੈ ਬੜੇ ਆਰਾਮ ਨਾਲ ਵੀ ਕੀ ਚੀਜ਼ ਹੋ ਰਹੀ ਹੈ, ਕੀ ਹੋ ਸਕਦੀ ਹੈ। ਤਾਂ ਉਦੋਂ ਆਪਾਂ ਮਤਲਬ ਕਿ ਬੇਸ਼ੱਕ ਨਹੀਂ ਬੋਲਦੇ ਔਰ ਅਸੀਂ ਵੀ ਉਸ ਚੀਜ਼ ਦਾ ਕੁਛ ਰਿਐਕਸ਼ਨ ਹਾਲੇ ਨਹੀਂ ਦਿੱਤਾ। ਪਰ ਜਦੋਂ ਆਪਾਂ ਉਹ ਚੀਜ਼ਾਂ ਅੰਦਰ ਰੱਖਦੇ ਰਹਿੰਦੇ ਹਾਂ ਨਾ, ਆਪਦੇ ਅੰਦਰ ਦੱਬਦੇ ਰਹਿੰਦੇ ਹਾਂ ਵੀ ਨਹੀਂ, ਗੁਰੂ ਸਾਹਿਬ ਜੀ ਨੇ ਕਿਹਾ ਵੀ ਤੈਂ ਜੇ ਕੋਈ ਮਾੜਾ ਵੀ ਕਰਦਾ ਉਹਦਾ ਵੀ ਚੰਗਾ ਹੀ ਕਰਨਾ, ਤਾਂ ਉਹਦਾ ਮਾੜਾ ਨਹੀਂ ਕਰਨਾ, ਮਾੜਾ ਸੋਚਣਾ ਵੀ ਨਹੀਂ। ਤੇ ਪਰ ਫਿਰ ਕਈ ਵਾਰੀ ਸਾਡਾ ਮਨ ਅੰਦਰੋਂ ਇੰਨਾ ਟੁੱਟ ਜਾਂਦਾ ਹੈ ਨਾ, ਤਾਂ ਫਿਰ ਉਦੋਂ ਆਪਣੇ ਅੱਖਾਂ ਚੋਂ ਫਿਰ ਉਹ ਜਿਹੜੇ ਆਪਣੇ ਜਜ਼ਬਾਤ ਹੁੰਦੇ ਨੇ, ਜਿਹੜੀ ਫੀਲਿੰਗਸ ਹੁੰਦੀ ਆ, ਉਹ ਅੱਖਾਂ ਚੋਂ ਹੰਝੂ ਰਾਹੀਂ ਬਾਹਰ ਆਉਂਦੀ ਆ। ਸੋ ਇਦਾਂ ਦਾ ਕੁਝ ਮੇਰੇ ਨਾਲ ਹੋਇਆ ਤੇ ਪਰਸੋਂ ਰਾਤ ਦੀ ਗੱਲ ਹੈ, ਤਾਂ ਮਨ ਵਿੱਚ ਬੜੀ ਉਦਾਸੀ, ਤੇ ਮੈਂ ਜਦੋਂ ਸੋਚ ਰਹੀ ਸੀ ਨਾ, ਤਾਂ ਗੁਰੂ ਸਾਹਿਬ ਨੂੰ ਯਾਦ ਕਰਕੇ ਮੇਰੇ ਅੱਖਾਂ ਚੋਂ ਹੰਝੂ ਆਏ ਵੀ ਵਾਹਿਗੁਰੂ ਜੀ, ਤੁਸੀਂ ਜਿੱਦਾਂ ਜਿੱਦਾਂ ਕਿਹਾ ਮੈਂ ਹਮੇਸ਼ਾ ਕੋਸ਼ਿਸ਼ ਕੀਤੀ ਉਸੇ ਤਰੀਕੇ ਨਾਲ ਚੱਲਣ ਦੀ, ਪਰ ਤੁਹਾਨੂੰ ਪਤਾ ਹੈ ਵੀ ਕੀ ਹੋ ਰਿਹਾ ਹੈ ਤੇ ਤੁਸੀਂ ਸਭ ਜਾਣੀ ਜਾਣੋ ਵੀ ਕੌਣ ਕੀ ਕਰ ਰਿਹਾ। ਤੇ ਵੀ ਪਰ ਮਹਾਰਾਜ ਜੀ, ਮੇਰਾ ਸਿਰਫ ਮਨ ਵਿੱਚ ਮੈਂ ਇਹ ਸਵਾਲ ਪੁੱਛ ਰਹੀ ਸੀ, ਪਰ ਮਹਾਰਾਜ ਜੀ ਵੀ ਮੈਂ ਇਹ ਜਾਣਨਾ ਚਾਹੁੰਦੀ ਹਾਂ ਵੀ ਇਨਸਾਨ ਇਦਾਂ ਦੇ ਕਿਉਂ ਹੁੰਦੇ ਨੇ ਵੀ ਜਦੋਂ ਆਪਾਂ ਕਿਸੇ ਦਾ ਭਲਾ ਸੋਚਦੇ ਹਾਂ, ਭਲਾ ਕਰਦੇ ਹਾਂ, ਵੀ ਉਹ ਫਿਰ ਵੀ ਕਿਉਂ ਨਹੀਂ ਦੂਸਰੇ ਦਾ ਭਲਾ ਸੋਚ ਸਕਦਾ। ਤਾਂ ਤੁਸੀਂ ਯਕੀਨ ਨਹੀਂ ਕਰਨਾ, ਉਸ ਦਿਨ ਮੈਂ ਰੋਈ, ਕਿਉਂਕਿ ਮੈਂ ਅੱਗੇ ਵੀ ਕਾਫੀ ਵਾਰ ਤੁਹਾਡੇ ਨਾਲ ਇਹ ਗੱਲ ਸ਼ੇਅਰ ਕੀਤੀ ਆ ਵੀ ਦੁੱਖ ਵੀ ਹੋਵੇ ਤਾਂ ਗੁਰੂ ਨਾਲ ਸਾਂਝਾ ਕਰੋ, ਖੁਸ਼ੀ ਵੀ ਹੋਵੇ ਤਾਂ ਵੀ ਪਰਮਾਤਮਾ ਦੇ ਨਾਲ ਸਾਂਝੀ ਕਰੋ। ਤਾਂ ਉਸ ਤੋਂ ਬਾਅਦ ਅਗਲੇ ਦਿਨ ਦੀ ਸਵੇਰ ਦੀ ਗੱਲ ਹੈ, ਸਵੇਰੇ ਉੱਠੇ ਹਨਾ, ਸਾਰਾ ਘਰ ਦਾ ਕੰਮ ਵਗੈਰਾ ਨਿਬੇੜਿਆ। ਤੁਸੀਂ ਵਿਸ਼ਵਾਸ ਨਹੀਂ ਕਰਨਾ, ਗੁਰੂ ਸਾਹਿਬ ਜੀ ਨੇ ਗੁਰੂ ਗ੍ਰੰਥ ਗੁਰੂ ਘਰ ਦਾ ਜਿਹੜਾ ਗ੍ਰੰਥੀ ਸਿੰਘ ਹੈ ਉਹਦੇ ਜ਼ਰੀਏ ਇਹ ਸਮਝ ਲਓ ਵੀ ਮੈਂ ਤਾਂ ਇਹ ਸਮਝਦੀ ਹਾਂ ਵੀ ਮੈਨੂੰ ਪਰਮਾਤਮਾ ਨੇ ਬੁਲਾਵਾ ਭੇਜਿਆ ਉਹਨਾਂ ਦੇ ਜ਼ਰੀਏ। ਤੇ ਉਹਨਾਂ ਨੇ ਆ ਕੇ ਆਖਿਆ ਵੀ ਭਾਈ ਤੁਸੀਂ ਨਾ ਗੁਰਦੁਆਰਾ ਸਾਹਿਬ ਆ ਕੇ ਪਾਠ ਕਰਿਆ ਕਰੋ।
ਤਾਂ ਮੈਨੂੰ ਉਸ ਸਮੇਂ ਦੋ ਕੁ ਮਿੰਟ ਲਈ ਤਾਂ ਮੈਂ ਥੋੜ੍ਹਾ ਜਿਵੇਂ ਆਪਾਂ ਕਹਿੰਦੇ ਹਾਂ ਵੀ ਆਪਾਂ ਇਮੋਸ਼ਨਲ ਲੈਸ ਹੋ ਜਾਂਦੇ ਹਾਂ, ਵੀ ਕੁਛ ਵੀ ਆਪਾਂ ਬੋਲਦੇ ਨਹੀਂ, ਰਿਐਕਟ ਨਹੀਂ ਕਰਦੇ, ਇੱਦਾਂ ਹੋਇਆ। ਪਰ ਫਿਰ ਮੈਨੂੰ ਅੰਦਰੋਂ ਅੰਦਰ ਨਾ ਕੁਛ ਮਹਿਸੂਸ ਹੋਇਆ, ਇੱਕ ਅਲੱਗ ਜਿਹੀ ਭਾਵਨਾ, ਇੱਕ ਅਲੱਗ ਜਿਹੀ ਖੁਸ਼ੀ ਵੀ ਅਗਰ ਮੈਂ ਗੁਰੂ ਨਾਲ ਗੱਲ ਸਾਂਝੀ ਕੀਤੀ ਹੈ ਤਾਂ ਸ਼ਾਇਦ ਮੇਰੇ ਪਰਮਾਤਮਾ ਨੇ ਮੈਨੂੰ ਇਸ ਕਰਕੇ ਬੁਲਾਇਆ ਵੀ ਤੂੰ ਇੱਥੇ ਆ ਕੇ ਪਾਠ ਕਰ, ਤੇਰਾ ਜਿਹੜਾ ਇੱਕ ਦੁੱਖ ਹੈ ਜਾਂ ਜੋ ਵੀ ਤੇਰੀ ਪ੍ਰੋਬਲਮ ਆ ਉਹ ਠੀਕ ਹੋ ਜਾਊਗੀ। ਜੇ ਇੰਨਾ ਵੀ ਮੈਨੂੰ ਵਿਸ਼ਵਾਸ ਹੈ ਵੀ ਜੇ ਉਹ ਪ੍ਰੋਬਲਮ ਉਸ ਤਰੀਕੇ ਨਾਲ ਨਾ ਠੀਕ ਹੋਈ ਜਿਸ ਤਰੀਕੇ ਨਾਲ ਚਾਹੁੰਦੇ ਆ, ਤਾਂ ਮੈਨੂੰ ਇੰਨਾ ਭਰੋਸਾ ਜ਼ਰੂਰ ਹੈ ਵੀ ਅਗਰ ਗੁਰੂ ਨੇ ਮੈਨੂੰ ਬੁਲਾਇਆ ਤਾਂ ਫਿਰ ਜ਼ਰੂਰ ਫਿਰ ਜਾਂ ਤਾਂ ਹਿੰਮਤ ਦੇਣਗੇ ਇਸ ਚੀਜ਼ ਚੋਂ ਨਿਕਲਣ ਦੀ, ਤੇ ਜਾਂ ਫਿਰ ਪਰਮਾਤਮਾ ਹੀ ਕੋਈ ਹੋਰ, ਕਹਿੰਦੇ ਹੁੰਦੇ ਨੇ ਇੱਕ ਰਸਤਾ ਜੇ ਵਾਹਿਗੁਰੂ ਬੰਦ ਕਰਦਾ ਤਾਂ ਚਾਰ ਰਸਤੇ ਖੋਲ੍ਹਦਾ। ਤਾਂ ਹੋ ਸਕਦਾ ਪਰਮਾਤਮਾ ਉਹ ਖੋਈ ਹੋਈ ਚੀਜ਼ ਸਾਨੂੰ ਕਿਸੇ ਹੋਰ ਰੂਪ ਦੇ ਜ਼ਰੀਏ ਦੇਵੇ, ਹਨਾ। ਸੋ ਇਸ ਕਰਕੇ ਮੇਰਾ ਮਨ ਕੀਤਾ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਕਿਉਂਕਿ ਤੁਸੀਂ ਦੇਖਿਆ ਹੋਣਾ ਥੋੜ੍ਹੇ ਦਿਨਾਂ ਤੋਂ ਨਾ ਮੈਂ ਦੂਸਰੇ ਚੈਨਲ ਤੇ ਵੀ ਵੀਡੀਓ ਮੇਰੀ ਜਾਂ ਤਾਂ ਬਹੁਤ ਲੇਟ ਪੈ ਜਾਂਦੀ ਹੈ ਜਾਂ ਕਈ ਵਾਰੀ ਤਾਂ ਦੋ ਦੋ ਦਿਨ ਪੈਂਦੀ ਨਹੀਂ, ਕਿਉਂਕਿ ਘਰ ਦੇ ਵਿੱਚ ਕੁਝ ਇਸ਼ੂ ਚੱਲ ਰਹੇ ਨੇ। ਤੇ ਉਮੀਦ ਹੈ, ਹੋਪ ਹੈ, ਪੂਰਾ ਵਿਸ਼ਵਾਸ ਹੈ ਕਿ ਵਾਹਿਗੁਰੂ ਜੀ ਸਭ ਠੀਕ ਕਰਨਗੇ। ਤੇ ਇਹ ਵੀ ਮੈਨੂੰ ਵਿਸ਼ਵਾਸ ਹੈ ਵੀ ਜੇ ਨਾ ਵੀ ਉਸ ਤਰੀਕੇ ਨਾਲ ਉਹ ਚੀਜ਼ ਹੋਈ ਨਾ, ਤਾਂ ਮੈਨੂੰ ਇੰਨਾ ਜ਼ਰੂਰ ਯਕੀਨ ਆ ਪਰਮਾਤਮਾ ਤੇ ਕਿ ਸਾਨੂੰ ਉਹ ਇੰਨੀ ਕੁ ਬਰਕਤ ਬਖਸ਼ਣਗੇ ਕਿ ਅਸੀਂ ਉਹ ਚੀਜ਼ਾਂ ਆਪਦੇ ਬੱਚੇ ਲਈ ਆਪ ਫਿਰ ਬਣਾ ਸਕੀਏ। ਤੇ ਬਾਕੀ ਤੁਸੀਂ ਵੀ ਵਿਸ਼ਵਾਸ ਰੱਖਿਆ ਕਰੋ, ਭਰੋਸਾ ਰੱਖਿਆ ਕਰੋ ਗੁਰੂ ਤੇ, ਕਿਉਂਕਿ ਗੁਰੂ ਤੋਂ ਉੱਪਰ ਕੁਛ ਨਹੀਂ, ਪਰਮਾਤਮਾ ਤੋਂ ਕਹਿੰਦੇ ਹੁੰਦੇ ਨਾ, ਉਹ ਚਾਹੇ ਤਾਂ ਚੁਟਕੀਆਂ ਦੇ ਵਿੱਚ ਸਾਡੀਆਂ ਮੁਸ਼ਕਿਲਾਂ ਹੱਲ ਕਰ ਸਕਦਾ, ਚੁਟਕੀਆਂ ਦੇ ਵਿੱਚ ਜਿਹੜੀਆਂ ਸਾਡੀਆਂ ਪ੍ਰੋਬਲਮਸ ਉਹਨਾਂ ਨੂੰ ਖਤਮ ਕਰ ਸਕਦਾ ਉਹ। ਸੋ ਤਾਂ ਕਰਕੇ ਗੁਰੂ ਤੇ ਪੂਰਾ ਭਰੋਸਾ ਰੱਖਿਆ ਕਰੋ, ਵਿਸ਼ਵਾਸ ਰੱਖਿਆ ਕਰੋ। ਤੇ ਬਾਕੀ ਆਪਣੇ ਚੈਨਲ ਨੂੰ ਵੀ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰੋ, ਹਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਜਿੱਥੇ ਸਾਨੂੰ ਗੁਰੂ ਸਾਹਿਬ ਦੇ ਸਾਥ ਦੀ ਜ਼ਰੂਰਤ ਹੈ, ਪ੍ਰਮਾਤਮਾ ਦੀ ਮਿਹਰ ਦੀ ਲੋੜ ਹੈ, ਉੱਥੇ ਤੁਹਾਡੀ ਵੀ ਸਾਥ ਦੀ ਸਾਨੂੰ ਬਹੁਤ ਲੋੜ ਹੈ ਇਸ ਟਾਈਮ ਦੇ ਵਿੱਚ ਜਾਂ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਕਹਿ ਸਕਦੀ ਹਾਂ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸਪੋਰਟ ਕਰੋ ਵੱਧ ਤੋਂ ਵੱਧ ਜਿੰਨਾ ਹੋ ਸਕੇ। ਤੇ ਬਾਕੀ ਹੁਣ ਤੱਕ ਪਰਮਾਤਮਾ ਨੇ ਤੇ ਤੁਸੀਂ ਤੇ ਤੁਸੀਂ ਸਾਰਿਆਂ ਨੇ ਸਾਡਾ ਬਹੁਤ ਸਾਥ ਦਿੱਤਾ ਹੈ। ਬਸ ਇੱਦਾਂ ਹੀ ਵਾਹਿਗੁਰੂ ਅੱਗੇ ਵੀ ਅਰਦਾਸ ਹੈ ਕਿ ਪਰਮਾਤਮਾ ਇੱਦਾਂ ਹੀ ਆਪਣੀ ਕਿਰਪਾ ਬਣਾਈ ਰੱਖਣਾ, ਤੇ ਤੁਹਾਡੇ ਅੱਗੇ ਵੀ ਇਹੀ ਬੇਨਤੀ ਹੈ, ਬਸ ਇੱਦਾਂ ਹੀ ਸਪੋਰਟ ਕਰਦੇ ਰਹਿਣਾ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ, ਤੇ ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।